ਪਰ ਸ਼ੇਰ ਦਲੇਰ ਪੁੱਤ ਜਿਹੜਾ 11,000।
ਤੇ ਨਾਲ ਸੀਲੂ ਦੇ ਤਿੰਨ ਜੱਫੇ ਤੇ ਹਾਕਾਂ ਵਾਲੀਏ ਜੱਗੂ ਦੇ ਤਿੰਨ ਜੱਫੇ। ਦਵਿੰਦਰ ਬਾਈ, ਜਤਿੰਦਰ ਬਾਈ, ਕਰਨ ਗਿੱਲਾ, ਅਮਰ ਤੇ ਅਮਨ ਸਾਡਾ ਵੀਰ, ਉਹਨਾਂ ਵੱਲੋਂ 11-11 ਹਜ਼ਾਰ ਦੇ ਹੋਣਗੇ। ਲਓ ਪਹਿਲੀ ਕਬੱਡੀ ਸੁਨੀਲ।
ਹੈਲੋ ਹੈਲੋ, ਲੈ ਵੀ ਆ ਮੈਚ ਦੇ ਵਿੱਚੋਂ ਸਾਰੇ ਬਾਹਰੇ ਹੋ ਜਾਓ, ਹੱਥ ਬੰਨ ਕੇ ਬੇਨਤੀ ਹੈ। ਸਾਹਮਣੇ ਸੁਨੀਲ ਕਲੱਬ ਵਾਲੇ ਵੀ ਬੇਨਤੀ ਆ ਬਾਹਰੇ। ਉਹ ਕਹਿੰਦੇ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਢੋਡਿਆਂ ਵਾਲੇ ਬਿੱਲੇ ਤੇ ਸਿੱਧਾ ਅਟੈਕ ਮਾਰਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ ਸਵਰਨਿਆ ਉਹੀ ਆ ਗਿਆ ਢੀਲਾ ਜਾਂਡਰੀ ਵਾਲਾ ਕਬੱਡੀ ਪਾਉਣ ਦੇ ਲਈ, ਤੇ ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਕਦੇ ਮੁੜ ਕੇ ਹਾਰਲਿਆਂ ਵੱਲ ਵੇਖ ਲੈਂਦਾ, ਕਦੇ ਆਹ ਮੁੰਡੇ ਦੇ ਗਿੱਟੇ ਵੱਲ, ਗੁੱਟ ਵੱਲ, ਧੌਣ ਵੱਲ ਵੇਖਦਾ ਕਿ ਧੌਣ ਮਾਰ ਕੇ ਫੜੀਏ ਜਾਂ ਹੈ।
ਮੋਬ ਸਪਰੇ ਜੀ, ਮੋਬ ਸਪਰੇ ਜਿਹੜੀ ਗਰਾਊਂਡ 'ਚ ਪੂਰੀ ਕੀਤੀ ਜਾਵੇ। ਤਰਨ ਗਿੱਲ, ਰਾਜਵੀਰ ਗਿੱਲ, ਕਰਨ ਗਿੱਲ ਤੇ ਸਾਡੇ ਹਰਸ਼ ਗਿੱਲ, ਇਹਨਾਂ ਵੱਲੋਂ ਵੀ ਜੱਗੂ ਦੇ ਤਿੰਨ ਜੱਫੇ 11,000 ਰੁਪਏ ਦੇ ਹੋਣਗੇ। ਜੱਗੂ ਹਾਕਮ ਵਾਲੀ ਦੇ ਤਿੰਨ ਜੱਫੇ 22,000 ਦੇ ਹੈ ਔਰ ਸ਼ੀਲੂ ਦੇ ਤਿੰਨ ਜੱਫੇ 11,000 ਦੇ ਨਾਲ ਭਰਾਵਾਂ ਦੇ ਵੱਲੋਂ। ਸਾਡਾ ਤਰਨ ਗਿੱਲ ਹੈ, ਰਾਜਵੀਰ ਗਿੱਲ ਹੈ, ਕਰਨ ਗਿੱਲ ਹੈ, ਹਰਸ਼ ਗਿੱਲ ਹੈ ਔਰ ਦੂਸਰੇ ਬੰਨੇ ਭਾਈ ਦਵਿੰਦਰ, ਜਤਿੰਦਰ ਔਰ ਸਾਡੇ ਕਰਨ ਗਿੱਲਾ, ਅਮਰ ਤੇ ਅਮਨ ਬਾਈ, ਇਹਨਾਂ ਵੱਲੋਂ 11-11 ਹਜ਼ਾਰ।
ਚੱਲ ਵੇ ਗੱਭਰੂਆ ਪਾ ਕਬੱਡੀ। ਢੀਲਾ ਕਹਿੰਦੇ ਯਾਨਲੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਪਰਲੇ ਪਾਸੇ ਖੜਾ, ਨਾਲ ਬੱਚੀ ਲੱਗਿਆ ਹੋਇਆ, ਨਾਲ ਮੈਂਗੋ ਲੱਗਿਆ ਹੋਇਆ, ਨਾਲ ਰਾਜਪੁਰੇ ਵਾਲਾ ਸੋਨੂ। ਆ ਜੱਗੂ ਹੈ, ਆ ਰੈਂਬੋ ਹੈ, ਆ ਜੱਗੂ ਹੈ, ਆ ਰੈਂਬੋ ਹੈ, ਪਰ ਦੂਜੇ ਪਾਸੇ ਢੀਲਾ ਆਹ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਕਬੱਡੀ ਪਾਉਣ ਦੇ ਲਈ 11,000 ਦੀ ਪਹਿਲੀ ਉਹ ਸਵਰਨਿਆ ਦਬੁਰਜੀ ਵਾਲਾ ਦੀਪ ਅੱਗੇ ਵੱਲ ਵਧਦਾ ਹੋਇਆ।
ਲਓ ਦਬੁਰਜੀ ਵਾਲਾ ਮੇਰੇ ਵੀਰੋ ਐਕਸ਼ਨ ਬੁਆਏ ਔਰ ਦੂਸਰੇ ਬੰਨੇ ਟਿੰਕੂ ਬਲਹਾਰਾ ਔਰ ਸ਼ੀਲੂ ਬਲਹਾਰਾ, ਸ਼ੀਲੂ ਤੇ ਦੀਪ, ਸ਼ੀਲੂ ਤੇ ਦੀਪ, ਸ਼ੀਲੂ ਤੇ ਦੀਪ, ਸ਼ੀਲੂ ਤੇ ਦੀਪ।
11,000, 11,000, 11,000, 11,000, 11,000, 11,000 ਸਫਲ, 11,000 ਦੀ ਸਫਲ ਓ ਮੇਰੇ ਵੀਰਿਓ ਦਬੁਰਜੀ ਵਾਲੇ ਦੀਪ ਨੇ ਪਾ ਦਿੱਤੀ ਹੈ। ਆ ਚੱਲਿਆ ਬੋਪੁਰੀਆ ਰਕੇਸ਼, ਯੂਰਪ ਦੀ ਧਰਤੀ ਤੇ ਤਕੜਾ ਖੇਡਿਆ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸੋਨੂ ਵਰਗੇ, ਮੈਂਗੋ ਵਰਗੇ, ਹੋ ਜੱਗੂ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਪਿਆਰਾ ਸੁਣ, ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਨੰਬਰ ਰਕੇਸ਼ ਦਾ ਬੋਪੁਰੀਏ ਦਾ। ਚੱਲ ਓਏ ਗੱਭਰੂਆ ਪਾ ਕਬੱਡੀ ਸਵਰਨਿਆ, ਖੇਡ ਕਹਾਣੀ।
ਲਓ ਸੁਨੀਲ ਦੀ ਕਬੱਡੀ ਪੈ ਰਹੀ ਹੈ ਮੇਰੇ ਵੀਰੋ। ਪ੍ਰਦੀਪ ਬਰਾੜ, ਅਮਨ ਸਰਾਓ ਤੇ ਨਾਲ ਇਸ਼ਾਨ ਅਰੋੜਾ, ਇਹਨਾਂ ਵੱਲੋਂ ਤਿੰਨ ਜੱਫੇ ਸ਼ੀਲੂ ਦੇ 11,000 ਰੁਪਏ ਦੇ ਹੋਣਗੇ। ਲਓ ਸਾਹਮਣੇ ਸੁਨੀਲ ਦੀ ਪਈ ਹੋਈ ਰੇਡ ਦੇ ਉੱਪਰ ਦੇਖੋ ਬਾਵੇ ਗੱਭਰੂਆ।
ਇਹ ਪੁਲਸੀਆ ਟਰਾਈ ਕਰਦਾ ਤੇ ਨੰਬਰ ਰੇਡਰ ਦਾ। ਚੱਲ ਵੇ ਢੀਲਿਆ, ਪਾ ਕਬੱਡੀ, ਵੇਖ ਤੈਨੂੰ ਜੱਗੂ ਢੀਕਦਾ ਹਾਕਮਵਾਲੀਆ, ਵੇਖ ਤੈਨੂੰ ਮੈਂਗੋ ਢੀਕਦਾ। ਵਿਚਕਾਰ ਛੋਟਾ ਜਿਹਾ ਬੱਚੀ ਲਾ ਰੱਖਿਆ ਕਿ ਇਹਨੂੰ ਆਉਣ ਵਾਲੇ ਦਿਨਾਂ ਤੇ ਦਲੇਰੀ ਭਰ ਕੇ ਵੱਡਾ ਮੱਲ ਬਣਾਉਣਾ। ਆਹ ਰਾਜਪੁਰੇ ਵਾਲਾ ਸੋਨੂ ਹੈ, ਪਰ ਦੂਜੇ ਪਾਸੇ ਢੀਲਾ ਜਾਂਡਲੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। 11,000 ਦੀ ਦੂਜੀ ਕਬੱਡੀ, ਉਹ ਦੀਪ ਦਬੁਰਜੀ ਵਾਲਾ 11,000 ਦੀ ਦੂਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ 11,000 ਦੀ ਸਫਲ ਪਊਗੀ ਜਾਂ ਜੱਫਾ ਲੱਗੂ ਮੇਰੇ ਵੀਰੋ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਸਫਲ ਦੂਜੀ ਫੇਰ, ਆਓ ਦਬੁਰਜੀ ਵਾਲਾ ਦੀਪ ਆ ਗਿਆ, ਉਹ ਸੰਧੂਆ ਖੇਡ ਕਹਾਣੀ।
ਭੋਪਰ ਦਾ ਰਕੇਸ਼ ਮੇਰੇ ਵੀਰੋ, ਰਕੇਸ਼ ਭੋਪਰ ਵਾਲੇ ਦੀ ਪਈ ਹੋਈ ਰੇਡ। ਹਾਕਮ ਵਾਲੀਏ ਤੇਰੇ ਵੀ ਤਿੰਨ ਜੱਫੇ ਭਰਾਵਾਂ ਵੱਲੋਂ 22,000 ਦੇ ਨੌਜਵਾਨ। ਆਓ ਦੁਨੀਆ ਰੈਂਬੋ ਕਹਿੰਦੀ ਹੈ, ਆ ਰੈਂਬੋ। ਔਰ ਦੂਸਰੇ ਬੰਨੇ ਦੇਖਾਂਗੇ ਰਕੇਸ਼ ਦੇ ਦਰਮਿਆਨ ਹੁੰਦੀ ਹੋਈ ਸਿਰੇ ਦੀ ਟੱਕਰ, ਰੈਂਬੋ ਤੇ ਰਕੇਸ਼। ਬਾਵੇ ਰਕੇਸ਼।
ਆ ਤਾੜੀ ਵੱਜ ਗਈ, ਉਹ ਮੇਲਾ ਨੱਚ ਪਿਆ, ਉਹ ਲਾਹੌਰ ਹਿੱਲ ਗਿਆ, ਉਹ ਦਿੱਲੀ ਤੱਕ ਲਲਕਰੇ ਭਾਗੇ, ਉਹ ਮੁਕਾਬਲਾ ਤਕੜਾ। ਸਾਹਮਣੇ ਮੇਰੇ ਵੀਰੋ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਆ ਸੀਲੂ ਹੈ, ਇਹ ਸੀਲੂ ਹੈ, ਉਹ ਸੀਲੂ ਹੈ ਤੇ ਆ ਸੁਨੀਲ ਆ। ਉਹ ਮੇਰੇ ਵੀਰੋ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸੰਧੂਆ, ਖੇਡ ਕਹਾਣੀ।
ਆਓ ਇੱਕ ਤੋਂ ਵੱਧ ਕੇ ਇੱਕ ਆਏ ਹੋਇਆ, ਅੱਜ ਸਾਰੇ ਸਿਰੇ ਦੇ ਆਏ ਹੋਏ ਆ, ਇਹ ਢੇਰ ਵਾਲਿਆਂ ਨੇ ਬੁਲਾਏ ਹੋਏ ਆ। ਲਓ ਸਾਹਮਣੇ ਦੇਖਾਂਗੇ ਨਾ ਢਿੱਲਾ ਪਰ ਮੁੰਡਾ ਪੂਰਾ ਐਨ ਸਿਰਾ, ਮੁੰਡਾ ਸਿਰਾ। ਆਓ ਦੇਖੋ ਢਿੱਲਾ ਮੇਰੇ ਵੀਰੋ, ਜਾਂਡਲੀ ਵਾਲਾ ਨੰਬਰ ਦਾ ਵਾਧਾ ਕਰ ਗਿਆ। ਤੀਜੀ ਰੇਡ।
11,000 ਦੀ ਤੀਜੀ ਹੱਥ ਬੁਰਜੀ ਵਾਲੇ ਦੀਪ ਦੀ 11,000 ਦੀ ਤੀਜੀ ਪੈ ਰਹੀ ਹੈ। ਆਓ ਕਹਿੰਦੇ ਬਾਹੂ ਅਕਬਰਪੁਰ ਦੀ ਧਰਤੀ ਦਾ ਸੀਲੂ ਹੈ, ਪਰ ਦੂਜੇ ਪਾਸੇ ਬੁਰਜੀ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦੇ ਦੂਰ ਨੇ ਸਮਾਂ ਬੀਤਦਾ ਹੋਇਆ, ਖੜਕਾ ਦੜਕਾ। ਉਹ ਇੱਕ ਪਾਸੇ ਸੀਲੂ ਤੇ ਦੂਜੇ ਪਾਸੇ ਦੀਪ, ਇੱਕ ਪਾਸੇ ਸੀਲੂ, ਉਹ ਦੂਜੇ ਪਾਸੇ ਦਬੁਰਜੀ ਵਾਲਾ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਤੀਜੀ ਸਫਲ, ਤੀਜੀ ਸਫਲ। ਆਓ 11,000 ਕਰ ਦਿਓ।
ਢੇਰ ਵਾਲਿਓ 11,000 ਦੀਆਂ ਤਿੰਨ ਬਾਈਆਂ ਕਿਵੇਂ ਲੱਗੀਆਂ? ਆਓ ਸਿਰਾ ਢੇਰ ਵਾਲਿਓ, ਆਓ ਸਿਰਾ। ਲਓ ਸਾਹਮਣੇ ਰਕੇਸ਼ ਫੇਰ ਬੋਪਰ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਧਿਆ ਹੋਇਆ ਚਾਰ ਹੈ। ਆ ਸੋਨੂ ਰਾਜਪੁਰੇ ਵਾਲਾ ਔਰ ਦੂਸਰੇ ਬੰਨੇ ਬੋਪਰ ਵਾਲਾ, ਔਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਇੱਕ ਸ਼ਾਨਦਾਰ ਨੰਬਰ।
ਬਲਵਿੰਦਰ ਟਵਾਣੇ ਵੱਲੋਂ 5100 ਦੇ ਸੀਲੂ ਦੇ ਤਿੰਨ ਜੱਫੇ ਹੋਰ ਹੋ ਗਏ, ਤਿੰਨ ਜੱਫੇ। ਚਲੋ ਇਹ ਗੱਭਰੂਆ ਪਾ ਕਬੱਡੀ, ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਅੱਜ ਠਾਠਾ ਮਾਰਦਾ ਇਕੱਠ ਹੈ। ਆਓ ਕਹਿੰਦੇ ਇਤਿਹਾਸਕ ਧਰਤੀ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਕਬੱਡੀ ਪਾਉਣ ਦੇ ਲਈ ਇੱਕ ਪਾਸੇ ਸੁਨੀਲ, ਪਰ ਦੂਜੇ ਪਾਸੇ ਢੋਡਿਆਂ ਵਾਲਾ ਬਿੱਲਾ। ਇਹ ਮੁੰਡਾ ਕੈਨੇਡਾ ਰਹਿੰਦਾ ਔਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਕੌਡੀ ਢੀਲੇ ਨੇ ਫੇਰ ਪਾਤੀ ਉਹ ਸਵਰਨਿਆ ਛੇੜ ਕਹਾਣੀ।
ਲਓ ਢੀਲਾ ਮੇਰੇ ਵੀ ਉਸ ਸਮੇਂ ਰੇਡ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਰੈਂਬੋ ਖੇਡ ਕਬੱਡੀ ਦਾ। ਔਰ ਨਾਲ ਦੇਖਾਂਗੇ ਆ ਰਾਜਪੁਰੇ ਵਾਲਾ ਸੋਨੂ ਹੈ, ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਸਮੇਂ ਰੇਡਰ ਦਾ। ਔਰ ਅਗਲੀ ਰੇਡ ਔਰ ਸੁਨੀਲ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਵਾਧਾ ਹੋਇਆ। 22,001 ਹੈ ਸੰਧੂਆ ਸ਼ੀਲੂ ਦੇ ਤਿੰਨ ਜੱਫਿਆਂ ਦਾ, ਤੇ ਤੇਰੇ ਵੱਲੋਂ ਵੀ ਦੱਸਦੇ ਟੋਟਲ ਕਿੰਨਾ ਹੋ ਗਿਆ ਹੈ?
5101 ਹੈ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਸੁਨੀਲ ਅੱਗੇ ਵੱਲ ਵਾਧਾ ਹੋਇਆ। ਹੁਣ ਮੁਕਾਬਲਾ ਬਿੱਲੇ ਨਾਲ ਜਾਂ ਸੀਲੂ ਨਾਲ। ਉਹ ਬਲਿਹਾਰਾ, ਉਹ ਕਬੱਡੀ ਦਾ, ਉਹ ਬਾਹੂ ਅਕਬਰ ਵਾਲਾ, ਇਹ ਸੀਲੂ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਸੀਲੂ ਹੈ। ਆਓ ਦੁਨੀਆ ਨੱਚ ਵੀ, ਉਹ ਲਲਕਰੇ ਵੱਜ ਗਏ, ਉਹ ਲੋਈਆਂ ਘੁੰਮ ਗਈਆਂ, ਉਹ ਸੰਧੂਆ ਲੋਈਆਂ ਘੁੰਮ ਗਈਆਂ। ਛੇੜ ਕਹਾਣੀ।
ਹਾਂ, ਢੇਰ ਦਾ ਕੱਪ ਚੱਲਦਾ, ਲੋਈਆਂ ਤੇ ਘੁੰਮਣ ਗਿਆ। ਨਰਜੀਤ ਪ੍ਰਧਾਨ ਹੋਰਾਂ ਦਾ, ਚਰਨਜੀਤ ਗਿੱਲ ਹੋਰਾਂ ਦਾ, ਬਾਈ ਲਾਂਬੇ ਹੋਰਾਂ ਦਾ, ਅਰਸ਼ ਭਾਟੀ ਹੋਰਾਂ ਦਾ ਕੱਪ ਚੱਲਦਾ। ਲਓ ਦੇਖਿਓ, ਇੱਕ ਬੰਨੇ ਹਾਕਮ ਵਾਲੀਆ ਔਰ ਦੂਸਰੇ ਬੰਨੇ ਰਕੇਸ਼ ਭੱਜ ਗਿਆ।
ਸਾਡੇ ਬਲਵਿੰਦਰ ਜੂਕੇ ਆ ਖੜੇ ਨੇ ਭਰਾ ਸਾਡੇ, ਉਹਨਾਂ ਵੱਲੋਂ ਜੱਗੂ ਦੇ ਤਿੰਨ ਜੱਫੇ 5100 ਦੇ ਹੋਣਗੇ। ਹੱਥ ਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਪਰਲੇ ਪਾਸੇ ਬਈ ਵਾਹ, ਦਿੜਬੇ ਵਾਲੇ ਡੈਣੀ ਨੇ ਦੱਸਣਾ ਕਿ ਤਾਂ ਡਬਲ ਟੱਚ ਦਾ ਇਸ਼ਾਰਾ, ਸਾਰਾ ਟੱਬਰੀ ਚਿੰਬੜ ਗਿਆ, ਕੱਲੇ ਨੂੰ ਕੱਲਾ, ਓਏ ਕੱਲੇ ਨੂੰ ਕੱਲਾ। ਛੇੜ ਕਹਾਣੀ।
ਆਓ ਸਾਹਮਣੇ ਢੀਲਾ ਫੈਸਲਾ ਨੈਬ ਸਿੰਘ ਡੈਣੀ ਨੇ ਕੀਤਾ ਹੈ। ਨੈਬ ਸਿਆ ਉਹ ਥਾਣੇਦਾਰ ਅਮਨ ਲੋਪ ਵਾਲਾ ਸਿਫਤਾਂ ਕਰਦਾ ਹੁੰਦਾ ਕਿ ਸੋਚ ਸਮਝ ਕੇ ਫੈਸਲੇ ਕਰਦਾ ਹੈ। ਲਓ ਸਾਹਮਣੇ ਪਈ ਹੋਈ ਰੇਡ, ਆਓ ਓਏ ਗੱਭਰੂਆ।
ਆਓ ਘੁੰਮ ਗਈਆਂ ਜਾਗਟਾਂ, ਆਓ ਘੁੰਮ ਕੇ ਪਰਨੇ। ਅੱਜ ਢੇਰ ਦਾ ਕੱਪ ਹੈ, ਅੱਜ ਢੇਰ ਦਾ ਕੱਪ ਹੈ। ਚੱਲ ਓਏ ਸੁਨੀਲ ਪਾ ਕਬੱਡੀ, ਵੇਖ ਤੈਨੂੰ ਬਿੱਲਾ ਉਡੀਕਦਾ ਢੋਡਿਆਂ ਵਾਲਾ ਲੁਧਿਆਣੇ ਵਾਲਾ ਤੇ ਸੀਲੂ ਉਡੀਕਦਾ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਬਿੱਲਾ, ਇਹ ਲੁਧਿਆਣੇ ਵਾਲਾ, ਇਹ ਕੈਨੇਡਾ ਵਾਲਾ। ਪਿਆਰ ਨਾਲ ਕਿ ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾਂ, ਪੁੱਛਦਾ ਮੈਂ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਪਿਆਰ ਨਾਲ ਛੇੜ ਕਹਾਣੀ ਸਵਰਨਿਆ।
ਆਓ ਸਾਹਮਣੇ ਰੇਡ ਮੇਰੇ ਵੀ ਉਸ ਸਮੇਂ ਰਕੇਸ਼ ਬੋਪਰ ਵਾਲਾ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀਆਂ ਤੋਂ ਹੁਣ ਫੇਰ ਟੱਕਰ ਹਾਕਮ ਵਾਲੀ ਏ ਜੱਗੂ ਦੇ ਨਾਲ। ਆਓ ਦੇਖਾਂਗੇ ਰੈਂਬੋ ਤੇ ਰਕੇਸ਼। ਬਾਵੇ ਰਕੇਸ਼, ਤਾੜੀ ਬਣਦੀ ਆ।
ਤਾੜੀ ਤਾਂ ਤੈਨੂੰ ਸੁਣਦੀ ਨਹੀਂ, ਲਲਕਰੇ ਵੀ ਵੱਜਦੇ ਆ ਸੰਧੂਆ, ਪਰਨੇ ਵੀ ਘੁੰਮਦੇ ਆ। ਹੱਥ ਬੁਰਜੀ ਵਾਲਾ ਦੀਪ ਅਮਨ ਲੋਪੋ ਵਾਲਿਆ, ਆਹ ਵੇਖ ਮੁੰਡਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸੀਲੂ ਆ, ਉਹ ਦੂਜੇ ਪਾਸੇ ਦੀਪ ਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਨਹੀਂ ਰਿਸਾ ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਸੀਲੂ ਤੇ ਦੀਪ ਦੀ ਟੱਕਰ, ਉਹ ਬੱਲੇ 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 ਦਬੁਰਜੀ ਵਾਲਾ। ਇੱਕ ਪਾਸੇ ਸੀਲੂ ਤੇ ਦੂਜੇ ਪਾਸੇ ਦਬੁਰਜੀ ਵਾਲਾ, ਇੱਕ ਪਾਸੇ ਸੀਲੂ ਤੇ ਦੂਜੇ ਪਾਸੇ ਆ ਬਾਹੂ ਅਕਬਰਪੁਰ ਵਾਲਾ ਹੈ, ਇਹ ਸੀਲੂ ਹੈ। ਅੱਜ ਦੁਨੀਆ ਨੂੰ ਕੀਲੂ, ਉਹ ਸੀਲੂ ਦਾ ਸੰਧੂਆ ਦੁਨੀਆ ਨੂੰ ਕੀਲੂ।
ਆਓ ਕੀਲ ਰਿਹਾ, ਉਹ ਕੀਲ ਰਿਹਾ ਸੰਧੂਆ।
ਜੱਗੂ ਦਾ ਹੈਲੋ, ਸਾਡੇ ਤਰਨ ਗਿੱਲ ਬਾਈ, ਕਰਨ ਗਿੱਲ ਬਾਈ, ਜਗਵੀਰ ਗਿੱਲ। ਜੱਗੂ ਦਾ ਹਰ ਇੱਕ ਜੱਫਾ 5000 ਦਾ, ਹਰ ਇੱਕ ਜੱਫਾ ਗਿੱਲ ਭਰਾਵਾਂ ਵੱਲੋਂ ਜੱਗੂ ਦਾ 5000 ਦਾ।
ਹਾਂਜੀ, ਸੀਲੂ ਨੇ 27,000 ਰੁਪਏ ਵਾਲੇ ਦੋ ਜੱਫੇ ਲਾਤੇ ਐ। ਭਾਟੀਆ ਸਾਹਿਬ, ਤੁਸੀਂ ਕੀ ਕਹਿੰਦੇ ਹੋ, ਦੱਸਿਓ ਜਰਾ। ਆਓ ਸਾਹਮਣੇ ਰੇਡ ਸੁਨੀਲ ਦੀ ਸੰਧੂਆ।
ਸਾਹਮਣੇ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਉਰਲੇ ਪਾਸੇ ਪੁਲਸੀਆ ਲੱਗਿਆ ਹੋਇਆ ਤੇ ਨਾਲ ਬਿੱਲਾ ਲੱਗਿਆ ਹੋਇਆ। ਹੁਣ ਵੇਖਾਂਗੇ ਮੁਕਾਬਲਾ। ਆਹ ਢੋਡਿਆਂ ਵਾਲਾ ਬਿੱਲਾ, ਆਹ ਸੁਨੀਲ ਹੈ, ਆਹ ਬਿੱਲਾ, ਆਹ ਸੁਨੀਲ ਹੈ, ਆਹ ਬਿੱਲਾ ਕਿ ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਹੈ। ਉਹ ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਹੈ। ਅੱਜ ਮਾਣੋ ਬਿੱਲੀ ਨਹੀਂ ਆਈ, ਅੱਜ ਤਾਂ ਬਿੱਲਾ ਲੁਧਿਆਣੇ ਵਾਲਾ ਆਇਆ ਹੋਇਆ ਢੇਰ ਦੀ ਧਰਤੀ ਦੇ। ਸ਼ੇਰ ਕਹਾਣੀ ਸਵਰਨਿਆ।
ਭੋਪਰ ਵਾਲਾ ਰਕੇਸ਼ ਮੇਰੇ ਵੀਰੋ, ਆ ਗੱਭਰੂ ਵੀ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਾਊ ਮੇਰੇ ਵੀਰੋ, ਆਉਣ ਵਾਲੇ ਦਿਨਾਂ 'ਚ ਇੰਗਲੈਂਡ ਦੀ ਧਰਤੀ ਤੇ ਆਹ ਮੁੰਡੇ ਨੇ ਸਿਰਾ ਲਾਉਣਾ ਗੁਰਜੀਤ ਸੰਧੂ ਦੀ ਟੀਮ ਦੇ ਲਈ। ਪਰ ਦੇਖੋ ਦੂਜੇ ਬੰਨੇ ਸੋਨੂ ਰਾਜਪੁਰੇ ਵਾਲਾ, ਹੋ ਸੋਨੂ ਰਾਜਪੁਰੇ ਵਾਲਾ ਆ ਟਿਕਾ ਕੇ ਜਫਾ ਲਾ ਗਿਆ। ਇੱਕ ਵੱਡਾ ਐਲਾਨ ਸ਼ੀਲੂ ਹੁਣ ਤੱਕ ਮੇਰੇ ਵੀਰੋ ਪਿਛਲੇ 2 ਸਾਲਾਂ ਦਾ ਬੈਸਟ ਰਿਹਾ ਢੇਰ ਦੇ ਕੱਪ ਦਾ। ਜੇ ਇਸ ਵਾਰ ਹੈਟ੍ਰਿਕ ਕਰਦਾ ਅਰਸ਼ ਭਾਟੀਆ ਤੇ ਹਰਜੀਤ ਲਾਂਬੇ ਵੱਲੋਂ ਇੱਕ ਮੋਟਰਸਾਈਕਲ ਹੋਰ ਦਿੱਤਾ ਜਾਊ ਸੀਲੂ ਨੂੰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂ ਸੀਲੂ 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 ਸੀਲੂ, ਅੱਜ ਰੇਡਰ ਨੂੰ ਕੀਲੂ। ਸੀਲੂ ਇੱਲਤਾ ਨਾ ਕਰ ਓਏ, ਤੂੰ ਚੋਬਰ ਮੈਂ ਨਿਆਣੀ, ਇੱਲਤਾ ਨਾ ਕਰ ਓਏ। ਇੱਕ ਪਾਸੇ ਤੀਜਾ ਸੰਧੂਆ 21,000 ਤੋਂ, ਮੈਂ ਲਾਲਾ 25,000 ਦਾ। ਆਓ ਤੀਜਾ ਖੇਡ।
27,000 ਹੈ ਆ ਜਫਾ, 27,000 ਦਾ ਲੱਗ ਰਿਹਾ ਆ ਜਫਾ 27,000 ਦਾ। ਬਾਈ ਦਵਿੰਦਰ, ਆਓ ਬਾਈ ਜਤਿੰਦਰ, ਕਰਨ ਗਿੱਲਾ ਅਮਰ ਤੇ ਅਮਨ ਵੱਲੋਂ 11,000।
ਤਰਨ ਗਿੱਲ, ਰਾਜਵੀਰ ਗਿੱਲ, ਕਰਨ ਗਿੱਲ ਤੇ ਹਰਸ਼ ਗਿੱਲ ਵੱਲੋਂ ਵੀ 11 11,000, 22,000 ਇਧਰੋਂ, 5100 ਸੰਧੂਆ ਤੇਰੇ ਵਾਲਾ, 27,000 ਦਾ ਜੱਫਾ ਹੋ ਗਿਆ। ਡੀਲੇ ਦੀ ਕਬੱਡੀ।
ਆ ਡੀਲ ਹੈ, ਆਹ ਦੜਕਾ। ਹੁਣ ਵੇਖਾਂਗੇ ਅਗਲੀਆਂ ਟੀਮਾਂ ਦੋਨੇ ਬੁਲਾ ਲੈ, ਅਗਲੀਆਂ ਕਿਹੜੀਆਂ ਟੀਮਾਂ ਨੇ?
ਤਲਵਣ ਦੂਸਰੀ ਕਿਹੜੀ ਆ ਵੀ ਦੱਸਿਓ ਜਰਾ।
ਤਲਬਣ ਦੇ ਨਾਲ ਗੁਰਤੇਜ ਬਾਈ, ਗੁਰਤੇਜ ਕੋਟ ਨੇ ਦੱਸਿਓ ਦੂਜੀ ਕਿਹੜੀ ਆ, ਤਲਬਣ ਦੇ ਨਾਲ ਕਿਹੜਾ ਮੈਚ ਹੈ ਕਿਹਦਾ? ਆਓ ਫੇਰ ਕਹਿ ਰਹੇ ਸਰੀਰ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਬਿੱਲਾ ਢੋਡਿਆਂ ਵਾਲਾ, ਆਓ ਟਰਾਈ ਤਾਂ ਕਰਦਾ, ਪਰ ਦੂਜੇ ਪਾਸੇ ਜਾਫੀ ਭੇਜਿਆ ਜੱਗੂ ਨੇ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਹਾਂ ਦੇਖਾਂਗੇ ਗੱਲ ਕਿੱਦਾਂ ਦੀ ਹੋਣੀ ਆ। ਢੋਡਿਆਂ ਵਾਲਾ ਬਿੱਲਾ, ਆਓ ਲੁਧਿਆਣੇ ਵਾਲਾ, ਕਿ ਹੋਇਆ ਕੀ ਜੇ ਕੁੜੀ
ਅਲੇਵਾ
ਤੇ ਕਾਲਬਣ ਜੀ,
ਅਲੇਵਾ ਤੇ ਤਲਬਣ,
ਅਲੇਵਾ ਤੇ ਤਲਬਣ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਜੱਗੂ ਤੇਰਾ ਇੱਕੋ ਜੱਫਾ 5000 ਦਾ। ਆਓ ਸ਼ੇਰ ਖਾਣੀ।
ਤੇ ਤਿੰਨ ਜੱਫੇ ਸਾਡੇ ਗਿੱਲ ਭਰਾਵਾਂ ਵੱਲੋਂ 11,000 ਲੱਗਿਆ ਹੋਇਆ ਰੈਂਬੋ ਦੇ ਤਿੰਨ ਜੱਫਿਆਂ ਦਾ ਤੇ ਇੱਕ ਜੱਫਾ 5100 ਦਾ ਹੋਵੇਗਾ। ਲਓ ਹੁਣ ਦੇਖੋ, ਇੱਕ ਬੰਨੇ ਡੀਲਾ ਜਾਡਲੀ ਵਾਲਾ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਫੇਰ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਲਈ ਦੋਜਨ ਆਓ ਸਾਹਮਣੇ ਦੇਖਾਂਗੇ, ਖੇਡ ਮੈਦਾਨ 'ਚ ਵਾਧਾ ਹੋਇਆ ਨਵੀਂ ਟਿੰਕੂ ਬਲਹਾਰੇ, ਵੱਡਾ ਲਾਲ ਜੇ ਹੈਟ੍ਰਿਕ ਹੁੰਦੀ ਹੈ ਇੱਕ ਮੋਟਰਸਾਈਕਲ ਐਕਸਟਰਾ। ਆਓ ਅਰਸ਼ ਭਾਟੀਆ ਤੇ ਸਾਡੇ ਹਰਜੀਤ।
ਐਨਾ ਜ਼ੋਰ ਜਾਣਾ ਪਰ ਸੀਲੂ ਨੂੰ ਉਹਨੇ ਹਾਰ ਲਿਆ ਵਾਸਤੇ ਵੀ ਜ਼ੋਰ ਬਚਾ ਕੇ ਰੱਖਣਾ। ਆਓ ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ, ਸਾਹਮਣੇ ਕਹਿੰਦੇ ਬਿੱਲਾ ਢੋਡਿਆਂ ਵਾਲਾ, ਆਓ ਦੂਜੇ ਪਾਸੇ ਕਬੱਡੀ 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 ਕਬੱਡੀ। ਨੰਬਰ ਰੇਡਰ ਦਾ ਬਲਵਿੰਦਰ ਜੂਕੇ ਵਾਲੇ, ਆਓ ਖੜੇ ਨੇ ਭਰਾ ਸਾਡੇ। ਜੱਗੂ ਦਾ ਇੱਕੋ ਜੱਫਾ 5000 ਦਾ, 5000 ਦਾ। ਸਾਹਮਣੇ ਬੋਬਰੀਆ ਰਕੇਸ਼ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕੱਲ ਨੂੰ ਪਾਨਮਾ ਦੀ ਧਰਤੀ ਹੈ, ਭਵਾਨੀਗੜ੍ਹ ਦੇ ਲਾਗੇ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੀਆਂ ਚਾਰ ਟੀਮਾਂ ਭਿੜਨਗੀਆਂ। ਆਹ ਹਾਕਮਵਾਲੀਆ, ਆਹ ਰਕੇਸ਼ ਹੈ, ਆਹ ਜੱਗੂ ਹੈ, ਆਹ ਰਕੇਸ਼ ਹੈ, ਆਹ ਜੱਗੂ ਹੈ, ਰਕੇਸ਼ ਹੈ।
ਇਹ ਜੱਗੂ ਹੈ। ਕ੍ਰਿਸ਼ਨ ਪ੍ਰਭਾਕਰ ਜੀ ਦੇ ਪੁੱਤਰ ਵਿਕਰਮ ਪ੍ਰਭਾਕਰ ਜੀ ਸਾਡੇ ਦਰਮਿਆਨ ਪੁੱਜੇ ਹੈ। ਅੱਗੇ ਸਮਾਜ ਸੇਵੀ ਨੇ, ਬਹੁਤ ਬਹੁਤ ਧੰਨਵਾਦ ਜੀ। ਕ੍ਰਿਸ਼ਨ ਪ੍ਰਭਾਕਰ ਜੀ ਦੇ ਸੁਪੁੱਤਰ ਵਿਕਰਮ ਪ੍ਰਭਾਕਰ ਜੀ।
ਤੇ ਮੁਕਾਬਲਾ ਸਮਾਪਤ ਹੋ ਗਿਆ। ਜੇ ਮੈਚ ਦਾ ਨਜ਼ਾਰਾ ਆਇਆ ਤਾੜੀ ਮਾਰ ਦੋ ਦੋਨੋਂ ਟੀਮਾਂ ਦੇ ਨਾਂ ਤੇ, ਦੋਨੋਂ ਟੀਮਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦੋ। ਅਗਲੀ ਗੱਲ ਗੁਰਮੁਖ ਢੋਡੇ ਮਾਜਰਾ ਤੇ ਅਮਨ ਲੋਪੋਂ ਵਾਲਾ ਯਾਰ ਸਾਡਾ ਮੇਰੇ ਵੀਰੋ, ਸੰਤ ਧੰਨ ਧੰਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਣੀ, ਉਹਨਾਂ ਦੀ ਯਾਦ, ਉਹਨਾਂ ਦੇ ਵੱਡੇ ਆਸ਼ੀਰਵਾਦ।
ਤੇ ਸਟੇਜ ਤੇ ਬਿਰਾਜਮਾਨ ਸਾਡੇ ਕਲੱਬ ਦੇ ਸਰਪ੍ਰਸਤ ਸੰਤ ਬਾਬਾ ਰਣਜੀਤ ਸਿੰਘ ਜੀ, ਉਹ ਪੂਰਾ ਆਨੰਦ ਮਾਣਦੇ ਆ। ਦਰਸ਼ਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਸਾਰੇ ਕਲੱਬ ਦੇ ਵੱਲੋਂ। ਦਰਸ਼ਕ ਵੀਰੋ, ਤੁਹਾਡਾ ਇੱਕ ਇੱਕ ਚੱਲਿਆ ਕਦਮ ਜਿਹੜਾ ਸਾਡੇ ਸਿਰ ਮੱਥੇ ਆ। ਬਾਬਾ ਨਾਨਕ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਮੈਂ ਤਾਂ ਇਹ ਕਹਿਣਾ ਹੁੰਨਾ ਕਿ ਸਾਡੀਆਂ ਉਮਰਾਂ ਵੀ ਤੁਹਾਨੂੰ ਲੱਗ ਜਾਣ। ਮਾਂ ਖੇਡ ਕਬੱਡੀ ਨੂੰ ਚਾਹਣ ਵਾਲਿਓ, ਤੁਸੀਂ ਹਮੇਸ਼ਾ ਤਰੱਕੀਆਂ ਕਰੋ,
ਬਹੁਤ ਤਰੱਕੀਆਂ ਕਰੋ।
ਬਹੁਤ ਬਹੁਤ ਧੰਨਵਾਦ।
ਇਧਰ ਸ਼ੀਲੂ ਦਾ ਸਨਮਾਨ ਸਾਡੇ ਬਰਾੜ ਸਾਹਿਬ ਆਇਆ ਹੈ, ਨਾਲ ਤਰਨ ਗਿੱਲ ਹੈ, ਰਾਜਵੀਰ ਗਿੱਲ ਹੈ, ਜਗਵੀਰ ਗਿੱਲ ਹੈ, ਨਾਲ ਕਰਨ ਗਿੱਲ, ਹਰਸ਼ ਗਿੱਲ, ਦਵਿੰਦਰ, ਜਤਿੰਦਰ, ਕਰਨ ਗਿੱਲਾ, ਅਮਰ ਤੇ ਅਮਨ ਵੱਲੋਂ 22,000 ਜਿਹੜਾ ਔਰ ਸ਼ੀਲੂ ਨੂੰ ਦੇ ਦਿੱਤਾ ਗਿਆ ਹੈ।
Hello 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 hello.
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਤੇ 5100 ਸਾਡੇ ਭਰਾਵਾਂ ਨੇ ਹੋਰ ਲਾਇਆ ਸੀ, ਉਹ ਵੀ ਦੇ ਦਿਓ ਜੀ। ਸੀਲੂ ਦੇ ਤਿੰਨ ਜੱਫੇ ਹੋ ਗਏ, 5100 ਸਾਡੇ ਵੀਰਾਂ ਨੇ ਹੋਰ ਲਾਇਆ ਸੀ। ਜਾਡਲੀ ਦੀ ਟੀਮ ਦਾ ਮਾਨ ਸਨਮਾਨ ਤੇ ਸੰਦੀਪ ਬੁਆਨ ਭਰਾ ਸਾਡਾ ਤੇ ਸੋਨੂ ਬਾਈ ਬੁਆਨ।